ਦੋਸਤੋ, ਇੱਕ ਸ਼ਾਰਟ ਵੀਡੀਓ ਕਵਰ ਕਰਦੇ ਪਏ ਆ, ਪਿੰਡ ਭੋਜੀਆਂ ਪਹੁੰਚੇ ਆ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਸਰਦਾਰ ਜੋਗਿੰਦਰ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ ਦੋਸਤੋ। ਵਪਾਰ ਦਾ ਕੰਮ ਆ, ਸਾਰੇ ਸੱਜਣ ਜਾਣਦੇ ਆ, ਠੀਕ ਆ ਜੀ। ਪੰਜਵਾੜ ਪਿੰਡ ਦੇ ਬਿਲਕੁਲ ਲਾਗੇ ਆ ਇਹ ਪਿੰਡ ਭੋਜੀਆਂ, ਝਬਾਲ ਦੇ ਵੀ ਨੇੜੇ ਆ। ਦੋ ਬੱਚੀਆਂ ਭਾਜੀ ਹੁਣੀ ਅੱਜ ਲੈ ਕੇ ਆਏ ਆ, ਇੱਕ ਗੱਬਣ ਤੁਹਾਨੂੰ ਦਿਖਾਉਣੀ ਆ ਤੇ ਇੱਕ ਸੂਈ ਸਵਾਈ ਆ। ਹਾਂ ਵੀਰੇ, ਇੱਕ ਵਾਰੀ ਬੈਕ ਸਾਈਡ ਤੇ ਮਾੜੇ ਦਰਸ਼ਨ ਕਰਾ ਦੇ ਭਰਾਵਾਂ ਨੂੰ, ਬਾਅਦ ਚ ਗੱਲਬਾਤ ਕਰਦੇ ਆ। ਆਰਡਰ ਊਡਰ ਦੀ ਕੁਆਲਿਟੀ ਬਹੁਤ ਸੋਹਣੀ ਆ ਬੱਚੀਆਂ ਦੀ। ਇੱਕ ਤਕਰੀਬਨ ਕੰਨੀਆਂ ਬਰਾਬਰ ਕਰਦੀ ਪਈ ਹੈ ਜਿਹੜੀ ਗੱਬਣ ਬੱਚੀ ਸੂਣੀ ਆ, ਪਹਿਲਾ ਸੂਆ। ਬਾਕੀ ਗੱਲਬਾਤ ਕਰਦੇ ਆ। ਭਾਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਆ ਜਾਓ ਨੇੜੇ ਥੋੜਾ ਜਿਹਾ, ਮੈਂ ਕਿਹਾ ਆ ਜਾਓ ਲੱਗ ਜੀਏ ਨੇੜੇ।
ਆ ਗਏ ਜੀ, ਆ ਗਏ ਤੁਹਾਡੇ ਲਾਗੇ।
ਹੋਰ ਠੀਕ ਠਾਕ?
ਵਧੀਆ, ਚੜ੍ਹਦੀ ਕਲਾ, ਕਿਰਪਾ ਬਾਪੂ ਦੀ।
ਠੀਕ ਆ, ਠੀਕ ਆ। ਲੈ ਵੀ ਭਾਜੀ, ਵਹਿੜਾਂ ਦੋ ਨੇ ਆਪਣੇ ਕੋਲ, ਇੱਕ ਸੂਈ ਹੈ ਤੇ ਸੂਈ ਥੱਲੇ ਵੀ ਤੁਸੀਂ ਦੱਸਿਆ ਵੀ ਸੋਲਾਂ ਲੀਟਰ ਤੋਂ ਬਾਹਰ ਬਾਰੇ ਬੋਲਾ।
ਹਾਂਜੀ ਹਾਂਜੀ। ਹਾਂ, ਬਾਹਰ ਵਾਰੀਆਂ ਸੋਲਾਂ ਮੰਨ ਕੇ ਚੱਲੇ ਕੋਈ।
ਠੀਕ ਆ, ਤੇ ਉਹਦੇ ਮਗਰ ਬੱਚਾ ਮੇਲ ਕਾਫ ਆ, ਉਹ ਵਹਿੜ ਹੈਗੀ ਆ ਜਿਹੜੀ ਹਨਾ, ਦੂਜਾ ਸੂਆ ਵਹਿੜ ਆ।
ਹਾਂ, ਮਿਲ ਗਿਆ ਬੱਚਾ। ਹਾਂਜੀ ਹਾਂਜੀ
ਠੀਕ ਆ, ਐ ਨੂੰ ਵੀਰੇ, ਐ ਨੂੰ ਜੋੜੀ ਐ ਨੂੰ ਤੋਰਿਆ ਜੇ ਲੰਮੀ, ਐ ਨੂੰ ਲੰਮੀ ਕਰਦੇ ਆ ਜੀ। ਸੋਲਾਂ ਲੀਟਰ ਦੋਸਤੋ ਬੌਲੀ ਇਹਦੇ ਥੱਲੇ, ਬੱਚਾ ਮਗਰ ਆ ਤੇ ਦੂਜਾ ਸੂਆ ਵੈੜ ਦਾ। ਲੇਵੇ ਆਰਡਰ ਦੀ ਕੁਆਲਿਟੀ ਤੁਹਾਨੂੰ ਦਿਖਾਉਣੀ, ਇੱਥੇ ਰੋਕਿਆ ਜੀ, ਇੱਥੇ ਰੋਕਿਆ ਜੀ। ਆਹ ਵੇਖੋ ਜੀ, ਸਟਾਰਟਿੰਗ ਵੇਖੋ ਤੁਸੀਂ ਲੇਵੇ ਦੀ, ਠੀਕ ਆ ਜੀ। ਅੱਗੋਂ ਸਟਾਰਟਿੰਗ ਆ ਬਿਲਕੁਲ, ਬੈਕ ਸਾਈਡ ਲੱਤਾਂ ਪੱਟਾਂ ਦੇ ਵਿਚਕਾਰ ਲੇਵਾ ਫਿਕਸ, ਮੁੱਠੀ ਮੁੱਠੀ ਥਾਣ ਆ ਤੇ ਵੱਛੀ ਦੀ ਲੰਬਾਈ ਲੰਬੂਈ ਵੀ ਚੰਗੀ ਆ। ਦੂਜਾ ਸੂਆ ਇਹ ਵੈੜ ਆ, ਐਚ ਐਫ ਕ੍ਰੋਸ। ਪਰਲੀ ਵੈੜ ਵੀ ਜਿਹੜੀ ਤੁਹਾਨੂੰ ਦਿਖਾਈ ਆ, ਠੀਕ ਆ ਜੀ, ਉਹ ਵੀ ਐਚ ਐਫ ਬਰੀਡ ਦੇ ਵਿੱਚ ਆ।
ਹਾਂਜੀ।
ਹਾਂ, ਫਰੰਟ ਤੋਂ ਮਾੜਾ ਚੈੱਕ ਕਰਾ ਦਿਓ, ਐਨੂੰ ਕਰਾ ਦਿਓ ਚੈੱਕ, ਲੈ ਆਓ ਐਨੂੰ ਲੰਮੀ। ਸੋ ਜੋੜੀ ਵੈੜਾਂ ਦੀ ਕਮਾਲ ਆ, ਠੀਕ ਆ ਜੀ। ਬਾਕੀ ਜੋੜੀ ਦਾ ਕਿਸੇ ਭਰਾ ਨੇ ਸੌਦਾ ਕਰਨਾ, ਜੋੜੀ ਦਾ ਵੀ ਰੇਟ ਆਪਾਂ ਤੁਹਾਨੂੰ ਦੱਸ ਦਿਆਂਗੇ, ਸਿੰਗਲ ਸਿੰਗਲ ਦਾ ਵੀ ਦੱਸ ਦਿੰਦੇ ਆ। ਭਾਜੀ ਜਿਹੜੀ ਵੱਛੀ ਇੱਧਰ ਆਪਣੇ ਕੋਲ ਸੂਈ ਹੈ ਸੋਲਾਂ ਲੀਟਰ ਬੋਲੇ ਵਾਲੀ, ਇਹਦਾ ਮੁੱਲ ਕੀ ਜੇ?
ਮੁੱਲ ਅੱਸੀ ਮੰਗ ਕੇ ਤਾਂ ਪਝੱਤਰ ਪਾਇਆ ਸੀ, ਤੁਹਾਨੂੰ ਹੈ ਬਾਬਾ ਤਿਹੱਤਰ ਹਜ਼ਾਰ ਦੀ ਦੇ ਦੇਣੀ ਆ।
ਤਿਹੱਤਰ ਦੀ ਜਿਹੜੀ ਗੱਭਣ ਵੱਛੀ ਆ,
ਹਾਂ, ਤਿਹੱਤਰ ਦੀ। ਗੱਬਣ ਪੂਰੀ ਸੱਤਰ ਦੀ।
ਲਓ ਜੀ ਪੂਰੇ ਸੱਤਰ ਦੀ ਗੱਭਣ ਜਾਊਗੀ।
ਹਾਂ
ਆਹ ਪਰਲੀ ਬੈੜ ਆ, ਮਾੜਾ ਵਿੱਚ ਮੂੰਹ ਸਪੇਸ ਦੇ ਦਿਆ, ਗੈਪ ਪਾ ਦਿਆ ਜੀ। ਆਹ ਜਿਹੜੀ ਵੱਛੀ ਹੈ ਪਰਲੇ ਪਾਸੇ, ਠੀਕ ਆ ਜੀ, ਆ ਮੱਛੇ ਮੱਥੇ 'ਚ ਜਿਹਦੇ ਬਲੇਜ ਬਣਿਆ, ਇਹ ਗੱਭਣ ਆ, ਇਹ ਸੱਤਰ ਹਜ਼ਾਰ ਦੀ ਤੇ ਇਹ ਬਹੱਤਰ ਦੀ ਹੈ, ਸੂਈ ਬਹੱਤਰ ਦੀ ਆ।
ਉਹਨਾਂ ਹਾਂਜੀ, ਉਹ ਬਹੱਤਰ ਦੀ। ਹਾਂਜੀ।
ਹਾਂ ਲੈ ਜਾਓ ਵੀਰੇ, ਲੰਮੀ ਤੋੜ ਕੇ ਵਿਖਾ ਦਿਓ ਇੱਕ ਵਾਰੀ ਬੈਕ ਸਾਈਡ ਤੋਂ। ਤੇ ਜਿਹੜੀ ਗੱਭਣ ਵੱਛੀ ਆ, ਠੀਕ ਆ ਜੀ, ਪਲੂਣ ਪਹਿਲਾ ਸੂਆ ਆ ਜਿਹੜੀ ਸੂਣ ਵਾਲੀ ਆ, ਇਹ ਸਮਾਂ ਲੈਂਦੀ ਆ ਕਰਮਾਂ ਵਾਲੀ, ਠੀਕ ਆ ਜੀ। ਹਜੇ ਸਮਾਂ ਅੱਠ ਤੋਂ ਦਸ ਕੁ ਦਿਨ ਲੈ ਜਾਊਗੀ ਖੁੱਲੇ ਡੁੱਲੇ। ਬਾਕੀ ਨਾੜਾਂ ਨੂੜਾਂ ਹਵਾਨੇ ਚੱਡੇ ਦੇ ਉੱਪਰ ਕਰਮਾਂ ਵਾਲੀ ਦੀਆਂ ਬਿਲਕੁਲ ਮੋਟੀਆਂ ਨਾੜਾਂ ਨੇ। ਸੋ ਦੁੱਧ ਵਾਲੀ ਵੱਛੀ ਆ। ਕਈ ਵਾਰ ਆਉਂਦਾ ਵੀ ਪਸ਼ੂ ਇਸੇ ਤਰ੍ਹਾਂ ਵਪਾਰ ਲੈਣ ਦੇ ਵਿੱਚ ਆਉਂਦੇ ਆ ਫਾਰਮਾਂ ਫੂਰਮਾਂ ਦੇ ਵਿੱਚੋਂ, ਤੇ ਚੰਗੀਆਂ ਵੱਛੀਆਂ ਜਿਹੜੀਆਂ ਦੁੱਧ ਵਾਲੀਆਂ ਮਦਰ ਦੀਆਂ, ਠੀਕ ਆ ਜੀ, ਧੀਆਂ ਜਿਹੜੀਆਂ ਆ ਜਾਂਦੀਆਂ ਨੇ। ਬਾਕੀ ਮੇਰੇ ਪਾਰਕੂ ਭਰਾ ਆਪਦੀ ਜਿਹੜੀ ਸਮਝ ਵੇਖ ਲੈਣ। ਸੋ ਸੱਤਰ ਹਜ਼ਾਰ ਦੀ, ਇੱਕ ਬਹੱਤਰ ਹਜ਼ਾਰ ਦੀ ਜਿਹੜੀ ਸੋਲਾਂ ਲੀਟਰ ਤੇ ਚੱਲਣ ਡਈ ਆ ਬੋਲੇ ਤੇ।